ਉਹ ਜਿਹੜੇ ਵੱਡੇ ਪਲੇਅਰ ਇਸ ਟਾਈਮ ਖੇਡ ਰਹੇ ਨੇ, ਤਗੜੇ ਉਹਨਾਂ ਦੀ ਮਿਹਨਤ ਤੇ ਚੱਲ ਰਹੀ ਆ ਬਹੁਤ ਲੰਬੀ ਔਰ ਬੜੇ ਲੰਮੇ ਸਮੇਂ ਤੋਂ ਵਧੀਆ ਖੇਡ ਰਹੇ ਆ ਰਹੇ।
ਉਹਨਾਂ ਮਿਹਨਤ ਕੀਤੀ। ਮੈਂ ਤੈਨੂੰ ਮੰਗੀ ਦੀ ਗੱਲ ਦੱਸਦਾ ਇੱਥੇ ਮਿਹਨਤ ਦੇ ਵਿੱਚ। ਜੀ। ਮੰਗੀ ਮੇਰੇ ਕੋਲ ਨਕੋਦਰ ਕੈਂਪ 'ਚ ਹੁੰਦੇ ਸੀ। ਜੀ। ਜੱਸੀ ਹੋਣੀ। ਅਸੀਂ ਜੇਕਰ ਤਾਸ਼ ਵੀ ਖੇਡਣੀ ਨਾ, ਹਾਂ। ਤਾਸ਼ ਖੇਡਣੀ, ਭਾਬੀ ਦੇ ਖੇਡਣ ਲੱਗਣਾ। ਹਾਂ। ਤੇ ਅਸੀਂ ਇਹ ਰੱਖਿਆ ਹੁੰਦਾ, ਜਿਹੜਾ ਭਾਬੀ ਬਣੂਗਾ, 500 ਡੰਡ ਮਾਰੂਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਵੀ ਜੇ ਟਾਈਮ
ਉਹ ਵੀ ਕੋਈ ਨਾ ਕੋਈ ਪ੍ਰੈਕਟਿਸ ਨਾਲ ਗੱਲ ਜੋੜ ਕੇ ਰੱਖਣੀ।
ਉਹ ਵੀ ਉਹਨਾਂ ਮਿਹਨਤ ਨਾਲ ਜੋੜ ਕੇ ਰੱਖੀ ਸੀ ਵੀ ਚਲੋ ਜੇ ਆਪਾਂ ਸ਼ੁਗਲ ਵੀ ਕਰਨਾ, ਹਾਂ। ਵਿਹਲੇ ਆ।
ਹਾਂ, ਤੇ ਪਰ ਫਿਰ ਵੀ ਪ੍ਰੈਕਟਿਸ ਨਾਲ ਕਿ ਤੁਹਾਡੀ ਬਾਡੀ ਨੂੰ ਕੋਈ ਨਾ ਕੋਈ ਤਾਂ ਫਾਇਦਾ ਹੋਵੇ।
ਹਾਂ, ਫਾਇਦਾ ਹੋਵੇ।
ਜੇ ਆਪਾਂ ਕੋਈ ਫਨ ਵੀ ਕਰ ਰਹੇ ਹਾਂ, ਬੜੀ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਮੰਗੀ ਨੇ ਜਦੋਂ ਸਵੇਰ ਨੂੰ ਮਿਹਨਤ ਕਰਨੀ ਨਾ ਸਾਡੇ ਨਾਲ, ਹਾਂਜੀ। ਮੈਂ ਵੈਸੇ ਆਪਣੇ ਆਪ ਨੂੰ ਕਹਿੰਦਾ ਮੈਂ ਬਹੁਤ ਮਿਹਨਤੀ ਹਾਂ, ਵੀ ਮੈਂ ਥੱਕਦਾ ਨਹੀਂ। ਪਰ ਮੰਗੀ ਨੇ ਮੈਨੂੰ
ਉਹਦੇ ਵਿੱਚ ਭੰਨਿਆ। ਉਹਦੇ ਵਿੱਚ ਮੈਨੂੰ ਤਾਂ ਟਾਰਗੇਟ ਦਿੱਤਾ ਵੀ ਮੈਂ, ਹਾਂ, ਮੈਂ ਕੁਛ ਹੈਗਾ।
ਹੈਗਾ। ਉਹ ਪਤਾ ਕਿੱਦਾਂ ਪਹਿਲਾਂ ਮੰਗੀ ਬਹੁਤ ਤਗੜਾ ਪਲੇਅਰ, ਉਹਨੇ ਬਹੁਤ ਮਿਹਨਤ ਕੀਤੀ।
ਮੰਗੀ ਵੀ ਬੜਾ ਤਗੜਾ ਪਲੇਅਰ।
ਸਾਰੇ ਉਹਨੇ ਲਾਈਨ 'ਚ ਖੜੇ ਕਰ ਲੈਣੇ, ਤੂੰ ਘੋਲਾ, ਤੂੰ ਘੋਲਾ। ਹਾਂ। ਫਿਰ ਉਹਦਾ ਜ਼ੋਰ ਨਹੀਂ ਹੋਣਾ। ਫਿਰ ਮੈਂ ਥੋੜਾ ਜਿਹਾ ਉਹਦਾ ਕਰਾ ਦਿੰਦਾ ਸੀ, ਪਰ ਮੈਂ ਓਨਾ ਪੂਰਾ ਨਹੀਂ ਕਰਾ ਸਕਦਾ ਸੀ, ਕਿਉਂ ਭਲਵਾਨੀ ਵੀ ਪਹਿਲੋਂ ਮਾੜੀ ਮੋਟੀ ਭਲਵਾਨੀ ਕੀਤੀ ਆ। ਹਾਂ। ਤੇ ਮੈਂ ਭਲਵਾਨੀ ਨਹੀਂ ਕੀਤੀ ਸੀ। ਉਹਦੇ ਵਿੱਚ ਬਾਹਾਂ 'ਚ ਮੈਂ ਥੱਕ ਜਾਂਦਾ ਸੀ। ਜੀ। ਤੇ ਮੈਂ ਬਾਕੀ ਮਿਹਨਤ 'ਚ ਨਹੀਂ ਥੱਕਦਾ ਸੀ। ਜੀ, ਬਿਲਕੁਲ। ਬਾਕੀ ਮਿਹਨਤ 'ਚ ਮੈਂ ਸਾਰਿਆਂ ਨੂੰ ਕਰ ਲੈਂਦਾ ਸੀ, ਪਰ ਭਲਵਾਨੀ 'ਚ ਉਹਦੇ ਬਾਹੀਂ ਜ਼ੋਰ ਬਹੁਤ ਸੀ। ਬਿਲਕੁਲ। ਜ਼ੋਰ ਕਰਦਾ ਹੁੰਦਾ ਸੀ ਸਾਰਿਆਂ ਨਾਲ, ਫਿਰ ਮੇਰੇ ਨਾਲ ਵੀ, ਮੈਂ ਵੀ ਲੱਗ ਪੈਣਾ, ਚੱਲ ਮੈਂ ਤੇਰਾ ਥੋੜਾ ਜਿਹਾ ਕਰਾਉਣਾ। ਹਾਂ। ਫਿਰ ਉਹਦੇ 'ਚ ਉਹ ਥੋੜਾ ਜਿਹਾ ਮੈਨੂੰ ਕਰ ਦਿੰਦਾ, ਨਹੀਂ ਤਾਂ ਨਹੀਂ, ਮਿਹਨਤ ਨੂੰ ਕਾਫੀ ਮਿਹਨਤ ਕਰ ਲਈਦੀ।
ਜੀ, ਜੇ ਅੱਜ ਕੱਲ੍ਹ ਦੇ ਪਲੇਅਰਾਂ ਦੀ ਆਪਾਂ ਗੱਲ ਕਰੀਏ, ਹੁਣ ਜਿਹੜੇ ਸਟਾਰ ਆ ਆਪਣੇ 10-15 ਪਲੇਅਰ, ਮੰਗੀ ਨੂੰ ਛੱਡ ਕੇ, ਮੰਗੀ ਦੀ ਆਪਾਂ ਗੱਲਬਾਤ ਕਰ ਲਈ, ਹੋਰ ਤੁਹਾਨੂੰ ਕਿਹੜਾ